Jammu Kashmir ਦਾ ਅਨੰਤਨਾਗ ਦੁਬਾਰਾ ਗੋਲੀਆਂ ਦੀ ਬੌਛਾਰ ਦੇ ਨਾਲ ਦਹਿਲ ਗਿਆ। ਦੁਬਾਰਾ ਹਮਲਾ ਹੋਇਆ ਔਰ ਟੂਰਿਸਟਸ ਮਾਰੇ ਗਏ। ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਟੂਰਿਸਟਸ ਉੱਥੇ ਪਹੁੰਚੇ ਸੀ, ਇੱਥੋਂ ਤੱਕ ਕਿ ਭਾਰਤ ਦੇ ਬਾਹਰੋਂ ਵੀ ਦੋ ਟੂਰਿਸਟਸ ਉੱਥੇ ਪਹੁੰਚੇ ਸੀ ਜੋ ਇਹਨਾਂ ਗੋਲੀਆਂ ਦਾ ਸ਼ਿਕਾਰ ਹੋਏ ਔਰ ਦੋ ਹਜ਼ਾਰ ਤੋਂ ਬਾਅਦ ਇਹ ਇੱਕ ਵੱਡਾ ਹਮਲਾ ਦੱਸਿਆ ਜਾ ਰਿਹਾ। ਅਨੰਤਨਾਗ ਦੇ ਬੈਸਰਨ ਇਲਾਕੇ ਦੇ ਵਿੱਚ, ਬੈਸਰਨ ਇਲਾਕਾ ਗ੍ਰਾਸਲੈਂਡ ਕਿਹਾ ਜਾ ਸਕਦਾ, ਖੁੱਲ੍ਹਾ ਮੈਦਾਨ ਕਿਹਾ ਜਾ ਸਕਦਾ, ਜਿੱਥੇ ਇਹ ਵਾਰਦਾਤ ਵਾਪਰੀ ਹੈ। ਲੋਕ ਆਸੇ-ਪਾਸੇ ਉੱਥੇ ਮੌਜੂਦ ਸੀ, ਟੂਰਿਸਟਸ ਮੌਜੂਦ ਸੀ, ਜਦੋਂ ਅਚਾਨਕ ਕੁਝ ਅੱਤਵਾਦੀ ਉੱਥੇ ਆਏ ਔਰ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਵੀ ਕਿਹਾ ਗਿਆ ਕਿ ਉਹਨਾਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ, ਗੋਲੀਆਂ ਚਲਾਈਆਂ ਗਈਆਂ। ਪਹਿਲਗਾਮ ਤੋਂ ਮਹਿਜ਼ ਛੇ ਕਿਲੋਮੀਟਰ ਦੀ ਦੂਰੀ ਉੱਤੇ ਇਹ ਸਾਰੀ ਵਾਰਦਾਤ ਵਾਪਰੀ ਹੈ ਤੇ ਇਸ ਸਾਰੀ ਵਾਰਦਾਤ ਨੂੰ ਧਿਆਨ ਨਾਲ ਵਾਚਣਾ ਬਹੁਤ ਜ਼ਰੂਰੀ ਹੈ। ਇਹਦੀ ਇੱਕ ਕੜੀ ਤਾਂ ਇਹ ਹੈ ਕਿ ਇਲਜ਼ਾਮ ਲੱਗੇ ਨੇ ਧਰਮ ਪੁੱਛ ਕੇ ਗੋਲੀ ਮਾਰੀ ਗਈ, ਔਰ ਦੂਸਰੀ ਵੱਡੀ ਗੱਲ, ਸੰਨ ਦੋ ਹਜ਼ਾਰ ਦੇ ਵਿੱਚ, ਇੱਕ ਅਗਸਤ ਸੰਨ ਦੋ ਹਜ਼ਾਰ ਦੇ ਵਿੱਚ ਬਿਲ ਕਲਿੰਟਨ ਭਾਰਤ ਆਉਂਦੇ ਨੇ ਔਰ ਉਸ ਵੇਲੇ ਵੀ ਇੱਕ ਹਮਲਾ ਹੁੰਦਾ, ਉਸ ਵੇਲੇ ਵੀ ਇੱਕ ਅੱਤਵਾਦੀ ਹਮਲਾ ਹੁੰਦਾ। ਉਸ ਤੋਂ ਪਹਿਲਾਂ ਮਾਰਚ ਮਹੀਨੇ ਦੇ ਵਿੱਚ ਕਸ਼ਮੀਰ ਦੇ ਛਤਰੀ ਸਿੰਘਪੁਰਾ ਦੇ ਵਿੱਚ ਪੈਂਤੀ ਸਿੱਖ ਹਲਾਕ ਕਰ ਦਿੱਤੇ ਜਾਂਦੇ ਨੇ, ਮਾਰ ਦਿੱਤੇ ਜਾਂਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਅਟੈਕ ਹੁੰਦਾ ਔਰ ਉਹਦੇ ਦਰਮਿਆਨ ਹੋਰ ਬਹੁਤ ਸਾਰੇ ਹਮਲੇ ਜਿਹੜੇ ਨੇ ਕਸ਼ਮੀਰ ਦੇ ਇਹਨਾਂ ਇਲਾਕਿਆਂ ਦੇ ਵਿੱਚ ਹੁੰਦੇ ਨੇ, ਖਾਸ ਤੌਰ ਦੇ ਉੱਤੇ ਸਦਰਨ ਕਸ਼ਮੀਰ ਜਿਹੜਾ ਉੱਥੇ ਹੁੰਦੇ ਨੇ। ਪਰ ਇੱਕ ਵੱਡੀ ਗੱਲ ਜੁੜੀ ਹੋਈ ਹੈ ਇੰਟਰਨੈਸ਼ਨਲ ਜੀਓਪੋਲਿਟਿਕਸ ਦੇ ਨਾਲ। ਦੋ ਹਜ਼ਾਰ ਦੇ ਵਿੱਚ ਵੀ ਬਿਲ ਕਲਿੰਟਨ ਆਏ ਹੁੰਦੇ ਨੇ ਤੇ ਉਦੋਂ ਹਮਲਾ ਹੁੰਦਾ ਹੈ। ਹੁਣ ਜਦੋਂ ਹਮਲਾ ਹੋਇਆ ਤੇ ਹੁਣ ਵੀ ਪਿੱਛੇ ਜਿਹੀ ਖਬਰਾਂ ਸਾਰਿਆਂ ਨੇ ਪੜ੍ਹੀਆਂ ਕਿ ਕਿਵੇਂ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਭਾਰਤ ਆਏ ਹੋਏ ਸੀ ਆਪਣੇ ਪੂਰੇ ਪਰਿਵਾਰ ਦੇ ਨਾਲ। ਯੂਨਾਈਟਿਡ ਸਟੇਟਸ ਦੇ ਵਾਈਸ ਪ੍ਰੈਜ਼ੀਡੈਂਟ ਜੇ ਡੀ ਵੈਨਸ ਭਾਰਤ ਆਏ ਹੋਏ ਸੀ, ਰਾਸ਼ਟਰਪਤੀ ਉਪ ਰਾਸ਼ਟਰਪਤੀ ਜੇ ਡੀ ਵੈਨਸ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਘਰ ਜਾ ਕੇ ਮੁਲਾਕਾਤ ਵੀ ਕਰਦੇ ਨੇ, ਸਮੂਹ ਪਰਿਵਾਰ ਜਾਂਦੇ ਨੇ, ਤਸਵੀਰਾਂ ਵੀ ਸਾਹਮਣੇ ਆਉਂਦੀਆਂ ਔਰ ਇਸ ਵੇਲੇ ਇਹ ਹਮਲਾ ਹੋਇਆ। ਦੂਸਰੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਿਡਲ ਈਸਟ ਦੇ ਵਿੱਚ ਆਪਣੇ ਇੱਕ ਦੌਰੇ ਦੇ ਉੱਤੇ ਗਏ ਹੋਏ ਸੀ, ਜਿੱਥੋਂ ਫੌਰੀ ਤੌਰ ਦੇ ਉੱਤੇ ਇਹ ਸੁਣ ਕੇ ਵਾਪਸ ਤੁਰ ਗਏ। ਗ੍ਰਹਿ ਮੰਤਰੀ ਅਮਿਤ ਸ਼ਾਹ ਸ਼੍ਰੀਨਗਰ ਵੱਲ ਨੂੰ ਚਾਲੇ ਪਾ ਦਿੰਦੇ ਨੇ ਔਰ ਉੱਥੇ ਜਾ ਕੇ ਇੱਕ ਵਿਸ਼ੇਸ਼ ਮੀਟਿੰਗ ਵੀ ਕਰਦੇ ਨੇ। ਇਸ ਵੇਲੇ ਜੋ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ, ਲਾਜ਼ਮੀ ਹੈ ਬਣੀ ਹੋਣੀ, ਕਿਉਂਕਿ ਇਹ ਹਾਲਾਤ ਜਿਹੜੇ ਨੇ ਇਹ ਘਟਣ ਦਾ ਨਾਮ ਨਹੀਂ ਲੈ ਰਹੇ। ਔਰ ਦੂਸਰੇ ਪਾਸੇ ਫੌਜੀ ਦਸਤੇ ਜਿਹੜੇ ਨੇ ਲਗਾਤਾਰ ਇਸ ਏਰੀਆ ਨੂੰ ਘੇਰਦੇ ਨਜ਼ਰ ਆ ਰਹੇ ਹੈ। ਕਾਊਂਟਰ ਟੈਰਰਿਸਟ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ ਇਹਨਾਂ ਟੈਰਰ ਮੋਡਿਊਲਸ ਨੂੰ ਨਿਊਟਰਲਾਈਜ਼ ਕਰਨ ਦੇ ਵਾਸਤੇ। ਔਰ ਦਾ ਰੈਜ਼ਿਸਟੈਂਸ ਫਰੰਟ ਨਾਂ ਦਾ ਇੱਕ ਮੋਡਿਊਲ ਜਿਹੜਾ ਲਸ਼ਕਰ ਤਾਇਬਾ ਦੇ ਨਾਲ ਰਿਲੇਟਡ ਦੱਸਿਆ ਜਾ ਰਿਹਾ, ਇਹ ਸਾਰਾ ਕੰਮ ਉਸ ਦੇ ਵੱਲੋਂ ਕੀਤਾ ਦੱਸਿਆ ਗਿਆ, ਕਿਉਂਕਿ ਇੱਕ ਜ਼ਿੰਮੇਵਾਰੀ ਕਹਿੰਦੇ ਲਈ ਗਈ ਹੈ ਔਰ ਉਹ ਜ਼ਿੰਮੇਵਾਰੀ ਟੀ ਆਰ ਐਫ ਯਾਨੀ ਕਿ ਦਾ ਰੈਜ਼ਿਸਟੈਂਸ ਫਰੰਟ ਦੇ ਵੱਲੋਂ ਲਈ ਗਈ ਹੈ, ਜੋ ਲਸ਼ਕਰ ਤਾਇਬਾ ਦਾ ਇੱਕ ਪ੍ਰੋਕਸੀ ਦੱਸਿਆ ਜਾਂਦਾ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਿਰਫ ਇਹਨੂੰ ਹੀ ਨਹੀਂ ਵਾਚਣਾ ਚਾਹੀਦਾ, ਸਗੋਂ ਇਸ ਦੇ ਵਿੱਚ ਹੋਇਆ ਕੀ ਹੈ, ਇਹਦਾ ਕਾਰਨ ਕੀ ਹੋ ਸਕਦਾ, ਸਭ ਕੁਝ ਸਮਝਣਾ ਜ਼ਰੂਰੀ ਹੈ, ਵਾਚਣਾ ਜ਼ਰੂਰੀ ਹੈ, ਦੇਖਣਾ ਜ਼ਰੂਰੀ ਹੈ। ਜੇ ਮੁੱਖ ਨੁਕਤਿਆਂ ਦੇ ਉੱਤੇ ਨਿਗਾਹ ਮਾਰੀਏ ਤਾਂ ਇਹ ਇੱਕ ਵੱਡਾ ਹਮਲਾ ਦੱਸਿਆ ਜਾ ਰਿਹਾ। ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ ਕਿ ਦੋ ਹਜ਼ਾਰ ਤੋਂ ਬਾਅਦ, ਸੰਨ ਦੋ ਹਜ਼ਾਰ ਤੋਂ ਬਾਅਦ ਪਹਿਲੀ ਵਾਰ ਐਡੀ ਵੱਡੀ ਸੰਖਿਆ ਦੇ ਵਿੱਚ ਟੂਰਿਸਟ ਜਿਹੜੇ ਨੇ ਹਲਾਕ ਹੋਏ ਨੇ। ਦੱਸ ਦਈਏ ਕਿ ਛੇ ਅੱਤਵਾਦੀ, ਜਿਹੜੇ ਕਿ ਦੋ ਉਹਨਾਂ ਦੇ ਵਿੱਚੋਂ ਲੋਕਲ ਉੱਥੋਂ ਤੋਂ ਦੱਸੇ ਜਾ ਰਹੇ ਸੀ, ਉਹਨਾਂ ਦੇ ਵੱਲੋਂ ਚਾਲੀ ਟੂਰਿਸਟਸ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਇਹਨਾਂ ਦੇ ਵਿੱਚੋਂ ਛੱਬੀ ਟੂਰਿਸਟਸ ਦੀ ਮੌਤ ਹੋ ਗਈ ਹੈ ਅਤੇ ਕਈ ਟੂਰਿਸਟ ਜ਼ਖਮੀ ਦੱਸੇ ਜਾ ਰਹੇ ਨੇ। ਲੋਕਾਂ ਨੇ ਇਹ ਵੀ ਦੱਸਿਆ ਕਿ ਅੱਤਵਾਦੀਆਂ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ, ਧਰਮ ਪੁੱਛ ਕੇ ਗੋਲੀਆਂ ਚਲਾਈਆਂ ਨੇ। ਮਿਨੀ ਸਵਿਟਜ਼ਰਲੈਂਡ ਕਹੇ ਜਾਣ ਵਾਲਾ ਜਿਹੜਾ ਇੱਕ ਗ੍ਰਾਸਲੈਂਡ, ਇੱਕ ਜਿਹੜਾ ਮੈਦਾਨੀ ਖੇਤਰ ਹੈ, ਉੱਥੇ ਉੱਥੋਂ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ। ਅੱਤਵਾਦੀ ਉੱਥੇ ਆ ਵੜੇ ਤੇ ਉੱਥੇ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਟੂਰਿਸਟਸ ਜਿਹੜੇ ਸੀਗੇ ਉੱਥੇ ਮੌਜੂਦ, ਉਹਨਾਂ ਨੇ ਮੌਕੇ ਦੇ ਹਾਲਾਤ ਦੱਸੇ ਨੇ ਔਰ ਇਹ ਵੀ ਦੱਸ ਦਈਏ ਕਿ ਦੂਜੇ ਪਾਸੇ ਲਸ਼ਕਰ ਤਾਇਬਾ ਦੇ ਇੱਕ ਸੰਗਠਨ ਟੀ ਆਰ ਐਫ ਨੇ ਇਹਦੀ ਜ਼ਿੰਮੇਵਾਰੀ ਚੁੱਕੀ ਹੈ। ਇੱਕ ਪ੍ਰੋਕਸੀ ਸੰਗਠਨ ਟੀ ਆਰ ਐਫ, ਜਿਹਦਾ ਨਾਮ ਦ ਰੈਜ਼ਿਸਟੈਂਸ ਫਰੰਟ ਹੈ, ਉਹਨੇ ਇਹ ਜ਼ਿੰਮੇਵਾਰੀ ਚੁੱਕੀ ਹੈ। ਮ੍ਰਿਤਕ ਟੂਰਿਸਟ ਜਿਹੜੇ ਨੇ ਕਰਨਾਟਕਾ, ਮਹਾਰਾਸ਼ਟਰ, ਤਾਮਿਲਨਾਡੂ, ਹਰਿਆਣਾ ਤੇ ਯੂਪੀ ਨਾਲ ਦੱਸੇ ਜਾ ਰਹੇ ਨੇ ਔਰ ਪੱਚੀ ਸਾਲਾਂ ਦਾ ਇੱਕ ਸਭ ਤੋਂ ਵੱਡਾ ਅੱਤਵਾਦੀ ਹਮਲਾ ਜਿਹੜਾ ਇਹ ਹੁਣ ਤੱਕ ਦੱਸਿਆ ਗਿਆ। ਇਸ ਤੋਂ ਪਹਿਲਾਂ ਇੱਕ ਅਗਸਤ ਦੋ ਹਜ਼ਾਰ ਨੂੰ ਹੋਇਆ ਸੀਗਾ, ਅਨੰਤਨਾਗ ਦੇ ਬੇਸ ਕੈਂਪ ਦੇ ਵਿੱਚ ਹਮਲਾ ਹੋਇਆ ਸੀ, ਜਿਸ ਦੇ ਵਿੱਚ ਤੀਹ ਤੋਂ ਵੱਧ ਨਾਗਰਿਕ ਮਾਰੇ ਗਏ ਸਨ। ਇਸ ਤੋਂ ਪਹਿਲਾਂ ਮਾਰਚ ਦੋ ਹਜ਼ਾਰ ਦੇ ਵਿੱਚ ਵੀ ਅੱਤਵਾਦੀਆਂ ਨੇ ਸਿੱਖ ਆਬਾਦੀ ਵਾਲੇ ਹਿੱਸੇ ਦੇ ਵਿੱਚ ਹਮਲਾ ਕੀਤਾ ਸੀ। ਛੱਤਰੀ ਸਿੰਘਪੁਰਾ ਦੇ ਵਿੱਚ ਹਮਲਾ ਕੀਤਾ ਗਿਆ ਸੀ, ਪੈਂਤੀ ਸਿੱਖ ਉੱਥੇ ਕਤਲ ਕੀਤੇ ਗਏ ਸੀ। ਉਸ ਵੇਲੇ ਵੀ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਆਏ ਹੋਏ ਸੀ ਔਰ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੁਲਵਾਮਾ ਅਟੈਕ, ਜਿਸ ਦੇ ਵਿੱਚ ਚਾਲੀ ਫੌਜੀ ਸ਼ਹੀਦ ਹੋ ਜਾਂਦੇ ਨੇ, ਉਹ ਕੋਈ ਨਹੀਂ ਭੁੱਲ ਸਕਦਾ, ਉਹ ਵਾਰਦਾਤ ਵੀ ਵਾਪਰੀ ਸੀ। ਉਸ ਵੇਲੇ ਇਲੈਕਸ਼ਨਸ ਦਾ ਮਾਹੌਲ ਸੀ, ਪਰ ਹੁਣ ਦੁਬਾਰਾ ਇਹ ਘਟਨਾ ਉਦੋਂ ਵਾਪਰੀ ਹੈ ਜਦੋਂ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਭਾਰਤ ਵਿੱਚ ਆਪਣੇ ਸਮੂਹ ਪਰਿਵਾਰ ਦੇ ਨਾਲ ਆਏ ਹੋਏ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜੇਡੀ ਵੈਂਸ ਮੁਲਾਕਾਤ ਕਰਦੇ ਨੇ ਔਰ ਦੋ ਹਜ਼ਾਰ ਦਾ ਉਹ ਕਿੱਸਾ ਯਾਦ ਕਰਾਉਂਦੇ ਨੇ ਜਦੋਂ ਬਿਲ ਕਲਿੰਟਨ ਆਏ ਹੁੰਦੇ ਆ ਤੇ ਉਦੋਂ ਦੋ ਹਮਲੇ ਜਿਹੜੇ ਨੇ ਉਹ ਲਗਾਤਾਰ ਹੁੰਦੇ ਨੇ। ਖੈਰ, ਇਸ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਵਿਵਾਦ ਖੜਾ ਹੋ ਗਿਆ। ਕਿਹਾ ਜਾ ਰਿਹਾ ਕਿ ਅਮਿਤ ਸ਼ਾਹ ਜਿਹੜੇ ਨੇ ਉਹ ਲਗਾਤਾਰ ਮੀਟਿੰਗਸ ਕਰ ਰਹੇ ਨੇ। ਲੰਘੇ ਕੱਲ ਵੀ ਜਦੋਂ ਇਹ ਜਾਣਕਾਰੀ ਮਿਲਦੀ ਹੈ ਤਾਂ ਉਦੋਂ ਅਮਿਤ ਸ਼ਾਹ ਉੱਥੇ ਪਹੁੰਚ ਜਾਂਦੇ ਨੇ ਔਰ ਉੱਥੇ ਰਾਜ ਭਵਨ ਦੇ ਵਿੱਚ ਜਾ ਕੇ ਮੁਲਾਕਾਤ ਹੁੰਦੀ ਹੈ ਮੌਕੇ ਦੇ ਉੱਤੇ ਅਧਿਕਾਰੀਆਂ ਦੇ ਨਾਲ ਔਰ ਸੀਐਮ ਦੇ ਨਾਲ, ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮਿਲਟਰੀ ਜਿਹੜੀ ਹੈ ਉਹ ਲੱਗੀ ਹੋਈ ਹੈ ਸਰਚ ਆਪਰੇਸ਼ਨਸ ਦੇ ਵਿੱਚ। ਵੱਖ-ਵੱਖ ਥਾਵਾਂ ਦੇ ਉੱਤੇ ਸਰਚ ਆਪਰੇਸ਼ਨਸ ਚਲਾਏ ਜਾ ਰਹੇ, ਕਾਊਂਟਰ ਟੈਰਰਿਜ਼ਮ ਦੇ ਵੱਲੋਂ, ਕਾਊਂਟਰ ਟੈਰਰਿਜ਼ਮ ਫਰੰਟ ਦੇ ਵੱਲੋਂ ਲਗਾਤਾਰ ਆਪਰੇਸ਼ਨਸ ਚਲਾਏ ਜਾ ਰਹੇ ਨੇ ਔਰ ਥਾਂ-ਥਾਂ ਦੇ ਉੱਤੇ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਯਾਨੀ ਕਹਿ ਦਈਏ ਕਿ ਅਨੰਤਨਾਗ ਵਾਲਾ ਇਲਾਕਾ ਸੀਲ ਕਰ ਦਿੱਤਾ ਗਿਆ। ਉੱਥੇ ਫੋਰਸ ਜਿਹੜੀ ਹੈ ਉਹ ਲਗਾਤਾਰ ਆਪਣੇ ਦਸਤੇ ਭੇਜ ਕੇ ਤੇ ਸਰਚ ਆਪਰੇਸ਼ਨਸ ਚਲਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਹੋਵੇਗਾ, ਪੂਰੇ ਭਾਰਤ ਦੀ ਨਿਗਾਹ ਇਹਦੇ ਉੱਤੇ ਬਣੀ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।